ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੀ ਜੀ ਮੈਂ ਵਲੌਗ ਦੀ ਸਟਾਰਟਿੰਗ ਕਰਨ, ਨਾਲ ਲੱਗੀ ਚਾਹ ਬਣਾਉਣ। ਚਾਹ ਬਣਾ ਕੇ ਨਾਲੇ ਰੱਖਦੀ ਹਾਂ ਜੀ ਦਾਲ ਬਣਨੀ। ਦਾਲ ਬਣਾਉਣੀ ਆ ਅੱਜ ਛੋਲਿਆਂ ਦੀ ਦਾਲ। ਕਹਿੰਦੇ ਕਈ ਦਿਨ ਹੋ ਗਏ ਖਾਧੀ ਨੂੰ, ਵੀ ਅੱਜ ਉਹ ਖਾਣੀ ਆ। ਲਓ ਜੀ, ਹੁਣ ਚਾਹ ਬਣਾ ਕੇ ਲੈ ਕੇ ਜਾਂਦੀ ਹਾਂ। ਦਾਲ ਨਾ ਥੋੜ੍ਹੀ ਦੇਰ ਪਹਿਲਾਂ ਭਿਉਂ ਕੇ ਰੱਖ ਲਈ ਸੀ। ਜਿਵੇਂ ਕੁੱਕਰ ਦੇ ਵਿੱਚ ਨਾ ਕੋਈ ਵੀ ਦਾਲ ਬਣਾਉਂਦੇ ਹੁੰਦੇ ਆ, ਉਹ ਥੋੜ੍ਹੀ ਦੇਰ ਪਹਿਲਾਂ ਭਿਉਂ ਕੇ ਰੱਖ ਲੈਂਦੇ ਹੁੰਦੇ ਆ। ਇਹ ਹੋ ਜਾਂਦਾ ਜੀ ਵੀ ਨਾਲੇ ਤਾਂ ਜਲਦੀ ਬਣ ਜਾਂਦੀ ਆ, ਇੱਕ ਭਿਉਂਤੀ ਹੋਈ ਦਾ ਇਹ ਹੁੰਦਾ ਵੀ ਟਾਈਮ ਘੱਟ ਲੱਗਦਾ ਹੈ ਤੇ ਗੈਸ ਘੱਟ ਜਲਦੀ ਆ, ਡਬਲ ਫਾਇਦਾ ਹੋ ਜਾਂਦਾ। ਹੁਣ ਹੋ ਗਏ ਜੀ ਸ਼ਾਮ ਦੇ ਕੰਮ ਕਾਰ ਸ਼ੁਰੂ। ਇੱਕ ਤਾਂ ਕਿਚਨ ਦੇ ਵਿੱਚ ਨਾ ਪਾਣੀ ਦੀ ਦਿੱਕਤ ਹੋਈ ਪਈ ਆ, ਵੀ ਬਾਹਰ ਪਾਣੀ ਬੰਦ ਕੀਤਾ ਹੋਇਆ, ਉਹਦੇ ਕਰਕੇ ਬਹੁਤ ਔਖਾ ਹੋਇਆ ਪਿਆ ਜੀ। ਬਸ ਜੀ, ਹੁਣ ਇਹ ਹੌਲੀ ਹੌਲੀ ਬਣ ਜੂ। ਜਦ ਨੂੰ ਆਪਣੀ ਬਣ ਜੂਗੀ ਚਾਹ। ਬਸ ਜੀ, ਜਿਵੇਂ ਤੁਹਾਨੂੰ ਮੈਂ ਦਿਖਾ ਕੇ ਹਟੀ ਸੀ, ਬਸ ਹੁਣ ਅਸੀਂ ਚਾਹ ਪੀ ਲਈ ਸੀ। ਚਾਹ ਪੀ ਕੇ ਫਿਰ ਮੰਮੀ ਦਾ, ਮੈਂ ਨਾ ਅਸਲ ਦੇ ਵਿੱਚ ਉਹ ਵੀਡੀਓ ਬਣਾਈ ਨਹੀਂ ਸੀਗੀ ਵਿੱਚ, ਪਹਿਲਾਂ ਸੂਟ ਕਟਿੰਗ ਕਰ ਲਿਆ ਸੀਗਾ। ਮੰਮੀ ਦਾ ਹੀ ਸੀਗਾ ਸੂਟ ਬਣਾਉਣ ਵਾਲਾ, ਬਸ ਸੂਟ ਕਟਿੰਗ ਕਰਕੇ ਉਹਨਾਂ ਨੂੰ ਦੇਤਾ ਸੀ। ਉਹ ਲੱਗ ਗਏ ਸੀ ਆਪਣਾ ਸੂਟ ਬਣਾਉਣ। ਜਿਵੇਂ ਚਲੋ ਐਂ ਹੁੰਦਾ ਵੀ ਜਿੰਨਾ ਕੁ ਉਹਨਾਂ ਨੂੰ ਸਹੀ ਲੱਗਦਾ, ਉਨਾ ਕੁ ਫਿਰ ਬਣਾ ਲੈਂਦੇ ਹੁੰਦੇ ਨੇ।
ਬਾਕੀ ਫਿਰ ਜਿਹੜਾ ਰਹਿ ਜਾਊਗਾ ਉਹ ਫਿਰ ਮੈਂ ਬਣਾਉਂਗੀ, ਕਿਉਂਕਿ ਜਿਵੇਂ ਸਲਵਾਰ ਵਗੈਰਾ ਸੌਖੀ ਹੁੰਦੀ ਆ ਨਾ, ਉਹ ਬਣਾ ਲੈਂਦੇ ਹੁੰਦੇ ਨੇ। ਕਮੀਜ਼ ਦਾ ਥੋੜ੍ਹਾ ਜਿਹਾ ਹੁੰਦਾ, ਉਹ ਮੈਂ ਬਣਾ ਦੂੰਗੀ। ਮੰਮੀ ਲੱਗ ਗਏ ਸੀ ਸੂਟ ਬਣਾਉਣ, ਫਿਰ ਮੈਂ ਲੱਗ ਗਈ ਸੀ, ਮੈਨੂੰ ਇਹ ਸੀ, ਮੈਂ ਕਿਹਾ ਚੱਲ ਸ਼ਾਮ ਦੀ। ਮੈਂ ਕਰਦੀ ਹਾਂ ਜੀ ਬਸ ਦਾਲ ਦਾ ਤੜਕਾ ਤਿਆਰ, ਮੰਮੀ ਬਣਾਉਣ ਲਾਣਗੇ ਆਪਦਾ ਸੂਟ। ਐਂ ਹੁੰਦਾ ਜੀ ਇਹ ਜਿਵੇਂ ਹੁਣ ਅੱਜ ਸਲਵਾਰ ਬਣਾ ਲੈਣਗੇ ਅਤੇ ਕੱਲ੍ਹ ਨੂੰ ਫਿਰ ਜਦੋਂ ਟਾਈਮ ਲੱਗੂਗਾ ਫਿਰ ਕਮੀਜ਼ ਬਣ ਜੂਗਾ, ਬਸ ਐਵੇਂ ਹੀ ਬਣਾ ਲੈਂਦੇ ਹੁੰਦੇ ਹਾਂ। ਚਲੋ ਐਂ ਹੁੰਦਾ ਜੀ, ਬਾਹਲੀ ਕਾਹਲੀ ਵੀ ਨਹੀਂ ਕਰੀਦੀ ਹੈ ਨਾ। ਇੱਕ ਤੁਹਾਨੂੰ ਪਤਾ ਹੀ ਆ ਨਾ ਵੀ ਊਂ ਜੇ ਮੌਸਮ ਸਹੀ ਹੋਵੇ ਫਿਰ ਬੰਦਾ ਹਜੇ ਕੰਮ ਵੱਧ ਘੱਟ ਕਰ ਵੀ ਲੈਂਦਾ। ਇੱਕ ਤਾਂ ਸਵੇਰੇ ਐਂ ਹੋ ਜਾਂਦਾ ਜੀ, ਕੰਮ ਕਰ ਕਰਕੇ ਤਾਂ ਨਹੀਂ ਜਦੇ ਮਸ਼ੀਨ ਦਾ ਕੰਮ ਹੁੰਦਾ, ਫਿਰ ਬਾਅਦ ਵਿੱਚ ਕੁਛ ਇਹ ਹੋ ਜਾਂਦਾ ਵੀ ਗਰਮੀ ਬਹੁਤ ਜ਼ਿਆਦਾ ਹੈ ਨਾ। ਬਸ ਇੱਥੇ ਮੰਮੀ ਵੀ ਬਸ ਐਂ ਚੈੱਕ ਕਰਵਾ ਰਹੇ ਸੀਗੇ ਮੈਨੂੰ, ਕਹਿੰਦੇ ਦੇਖੀ ਵੀ ਸਹੀ ਆ, ਕਿਉਂਕਿ ਬੇਸ਼ੱਕ ਉਹ ਕਰ ਲੈਣ ਪਰ ਉਹਨਾਂ ਨੂੰ ਇਹ ਹੋ ਜਾਂਦਾ ਵੀ ਹਾਂ ਚੈੱਕ ਕਰੀਂ ਸਹੀ ਆ, ਚੈੱਕ ਕਰੀਂ ਸਹੀ ਆ, ਬਸ ਐਵੇਂ ਹੋ ਜਾਂਦਾ ਜੀ। ਚਲੋ ਰਲ ਮਿਲ ਕੇ ਚੱਲੀ ਜਾਂਦਾ ਵਧੀਆ ਹੈ ਨਾ। ਮੈਂ ਤੜਕਾ ਤਿਆਰ ਕਰਦੀ ਸੀ, ਫਤਿਹ ਨੇ ਜਾਣਾ ਸੀ ਖੇਡਣ, ਉਹਦੇ ਕਰਕੇ ਬਸ ਉਹਦੀ ਪਰਮਿਸ਼ਨ ਗਰਾਂਟਡ ਹੋ ਰਹੀ ਸੀਗੀ। ਮੈਨੂੰ ਕਹਿੰਦਾ ਸੀ ਮੰਮਾ ਮੈਂ ਜਾਵਾਂ, ਮੈਂ ਕਿਹਾ ਕਿੰਨੇ ਮਿੰਟ ਜਾਵੇਂਗਾ, ਕਿਉਂਕਿ ਜੀ ਬਸ ਹੁਣ ਇਹ ਹੋ ਜਾਂਦਾ ਜੀ ਅਸੀਂ ਨਾ ਥੋੜ੍ਹੇ ਜਿਹੇ ਇਹਨੂੰ ਬਾਹਰ ਖੇਡਣ ਦਾ ਅਲਾਉ ਘੱਟ ਕਰਦੇ ਇਹਨੂੰ ਅਲਾਊਡ, ਵੀ ਇਹ ਹੁੰਦਾ ਵੀ ਘਰ ਖੇਡ ਹੈ ਨਾ, ਜਾਂ ਵੀ ਆਪਦੀ ਕਜ਼ਨ ਨਾਲ ਖੇਡ, ਉੱਧਰ ਜਾਇਆ ਵੀ ਅਦਰਵਾਈਜ਼ ਨਹੀਂ ਮਤਲਬ ਉਹ ਜਾਣਾ, ਕਿਉਂਕਿ ਜੀ ਤੁਹਾਨੂੰ ਪਤਾ ਹੀ ਹੈ ਨਾ ਵੀ ਟਾਈਮ ਇੰਨੇ ਮਾੜੇ ਆ ਚੁੱਕੇ ਨੇ ਵੀ ਕਿਸੇ 'ਤੇ ਵੀ ਦੁਨੀਆ ਦੇ ਵਿੱਚ ਯਕੀਨ ਨਹੀਂ ਰਿਹਾ ਹੈਗਾ ਹੈ ਨਾ। ਵੀ ਇਹ ਮਤਲਬ ਦੁਨੀਆ ਨੇ ਹੀ ਸਿਆਣੇ ਕਰਤੇ, ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੀ ਦੁਨੀਆ ਮਾੜੀ ਆ ਹੈ ਨਾ, ਪਰ ਸਾਰੀ ਦੁਨੀਆ ਚੰਗੀ ਵੀ ਨਹੀਂ ਹੈਗੀ, ਸਾਰੀ ਦੁਨੀਆ ਮਾੜਿਆਂ ਦੀ ਵੀ ਨਹੀਂ ਹੈਗੀ। ਤੁਸੀਂ ਯਕੀਨ ਨਹੀਂ ਕਰਨਾ, ਸਾਡੇ ਪਿੰਡ ਦਾ ਇੱਕ ਬੱਚਾ ਖੋ ਗਿਆ ਸੀ, ਕਾਫੀ ਦਿਨ ਹੋ ਗਏ ਜਦ ਨੂੰ ਉਹਨੂੰ 10 ਦਿਨ ਮਗਰੋਂ ਮਿਲਿਆ ਉਹ ਬੱਚਾ। ਇੱਥੇ ਜੀ ਬਸ ਫਤਿਹ ਨੂੰ ਕਹਿ ਤਾ ਸੀ ਵੀ ਚੱਲ ਤੂੰ ਜਾ ਆ। ਉਹਦੇ ਪਾਪਾ ਸਾਨੂੰ ਕਿਸੇ ਦਾ ਨਾ ਐਕਚੁਅਲੀ ਫੋਨ ਆਇਆ ਸੀ, ਬਸ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ ਨਾ, ਉਹ ਚੀਜ਼ ਪਿੱਛੇ ਮਤਲਬ ਸਾਡਾ ਇੰਨਾ ਜ਼ਿਆਦਾ ਹਾਸਾ ਨਿਕਲਿਆ ਨਾ, ਬਹੁਤ, ਜਿੰਨਾ ਤੁਸੀਂ ਕਹਿ ਦਿਓ ਹੈਂ, ਵੀ ਅਗਲੇ ਨੇ ਗੱਲ ਹੀ ਇੱਦਾਂ ਦੀ ਕੀਤੀ ਨਾ ਵੀ ਹਾਸਾ ਹੀ ਨਹੀਂ ਰੁਕ ਸਕਿਆ ਹੈਗਾ। ਬਸ ਜੀ ਕੱਪੜੇ ਨਾ ਦੁਪਹਿਰ ਤੋਂ ਬਾਅਦ ਧੋ ਕੇ ਬਸ ਇਹੀ ਦਿੱਕਤ ਆਉਂਦੀ ਆ, ਜਿਵੇਂ ਤੁਹਾਨੂੰ ਦੱਸਿਆ ਸੀ ਹਜੇ ਸਾਡੀ ਮਸ਼ੀਨ ਵੀ ਪ੍ਰੋਪਰਲੀ ਸੁਕਾਉਂਦੀ ਨਹੀਂ ਹੈਗੀ। ਕੁਛ ਇਹਦੇ ਪਾਪਾ ਦੇਖ ਤਾਂ ਜੀ ਉਹਨਾਂ ਨੇ ਆਪ ਹੀ ਲੈਣੀ ਆ, ਪਰ ਇਹ ਹੋ ਜਾਂਦਾ ਨਾ ਵੀ ਸ਼ਾਮ ਨੂੰ ਕੰਮ ਤੋਂ ਆ ਕੇ ਵੈਸੇ ਟਾਈਮ ਨਹੀਂ ਰਹਿੰਦਾ ਹੈਗਾ। ਅਤੇ ਕੁਛ ਇਹ ਹੁੰਦਾ ਵੀ ਜਿਵੇਂ ਸੰਡੇ ਛੁੱਟੀ ਆ ਹੈ ਨਾ, ਉਸ ਦਿਨ ਮੇਰੇ ਵਰਗੀ ਹੋਰ ਕੋਈ ਨਾ ਕੋਈ ਕੰਮ ਧੰਦਿਆਂ ਦਾ ਝਮੇਲੇ ਪਾ ਰੱਖਦੀ ਆ, ਬਸ ਐਵੇਂ ਹੀ ਹੋ ਜਾਂਦਾ। ਕੁਛ ਥੋੜ੍ਹਾ ਜਿਹਾ ਹਜੇ ਮੌਸਮ ਕਰਕੇ ਵੀ ਐਂ ਹੁੰਦਾ ਜੀ ਸਰ ਹੈ ਨਾ ਵੀ ਸਰੀ ਜਾਂਦਾ ਹੈ, ਪਰ ਜਿਸ ਦਿਨ ਸ਼ਾਮ ਨੂੰ ਧੋਂਦੇ ਹਾਂ ਨਾ, ਉਸ ਦਿਨ ਥੋੜ੍ਹੀ ਦਿੱਕਤ ਆ ਜਾਂਦੀ ਹੈ। ਜਿਵੇਂ ਹੁਣ ਥੋੜ੍ਹੇ ਜਿਹੇ ਸਿੱਲੇ ਸੀਗੇ ਕੱਪੜੇ, ਫਿਰ ਉਹਨਾਂ ਦਾ ਮੈਨੂੰ ਇਹ ਸੀਗਾ, ਕੁਛ ਇਹ ਵੀ ਆ ਜੀ ਨਾਲ ਨਾ ਵੀ ਜਿਵੇਂ ਥੋੜ੍ਹੇ ਜਿਹੇ ਸਲਾਬ ਜਿਹੇ 'ਚ ਲੱਗਦੇ ਨੇ ਨਾ ਕੱਪੜੇ, ਫਿਰ ਉਹ ਤਾਰ 'ਤੇ ਬਾਹਰ ਰੱਖ ਨਹੀਂ ਹੁੰਦੀ, ਕਿਉਂਕਿ ਮੌਸਮ ਐਵੇਂ ਬੱਦਲਵਾਈ ਰਹਿੰਦੀ, ਇਹ ਹੁੰਦਾ ਵੀ ਕੀ ਪਤਾ ਕਦ ਮੀਂਹ ਆ ਜਾਵੇ, ਵੀ ਧੋਤੇ ਕਰ ਧਵਾਏ ਖਰਾਬ ਜਾਣਗੇ, ਦੁਬਾਰਾ ਧੋਣ ਨੂੰ ਕੰਮ ਛਿੜੂਗਾ। ਬਸ ਜਿਹੜੇ ਜ਼ਿਆਦਾ ਸੁੱਕੇ ਸੀ ਉਹ ਮੈਨੂੰ ਇਹ ਸੀ, ਮੈਂ ਕਿਹਾ ਵੀ ਉਹਨਾਂ ਦੀ ਲਾ ਦੂੰਗੀ ਤੈਅ, ਵੀ ਜਿਹੜੇ ਥੋੜ੍ਹੇ ਜਿਹੇ ਸਿੱਲੇ ਨੇ ਉਹਨਾਂ ਨੂੰ ਚੇਅਰ 'ਤੇ ਫੋਲ ਦੂੰਗੀ। ਵੈਸੇ ਛੱਤ ਥੱਲੇ ਹੈਗੀ ਹੈ ਜੀ ਤਾਰ ਉਹਦੇ 'ਤੇ, ਪਰ ਇਹ ਹੁੰਦਾ ਨਾ ਵੀ ਜਿਵੇਂ ਹੁਣ ਆਹ ਮੱਖੀ ਮੱਛਰ ਜਿਹਾ ਮੌਸਮ ਆ ਨਾ, ਮੱਖੀਆਂ ਬਹਿ ਜਾਂਦੀਆਂ ਨੇ, ਫਿਰ ਉਹ ਕਾਲੀ ਹੋ ਜਾਂਦੀ ਹੈ ਤਾਰ ਜੀ, ਉਹਦੇ ਕਰਕੇ ਕੱਪੜੇ ਹੁਣ ਘੱਟ ਪਾਉਂਦੇ ਆ ਉਹ ਤਾਰ 'ਤੇ ਅੰਦਰ। ਬਸ ਇਹ ਦੋ ਤਿੰਨ ਤਿੰਨ ਤਾਰਾਂ ਨੇ ਇਹਨਾਂ 'ਤੇ ਪਾਉਂਦੇ ਨੇ, ਉਹ ਚੌਥੀ 'ਤੇ ਨਹੀਂ ਪਾਉਂਦੇ ਹੈਗੇ। ਇਸੇ ਕਰਕੇ ਹੁਣ ਲੱਗੇ ਹੋਏ ਆ ਜੀ ਬਸ। ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਇਹ ਕਰਕੇ ਉਸ ਤੋਂ ਬਾਅਦ ਫਿਰ ਕੱਪੜੇ ਵਗੈਰਾ ਉਹ ਕਰ ਲਏ ਸੀ। ਜਾਣੀ ਜਿਵੇਂ ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਨਾ ਜ਼ਿਆਦਾ ਛੇਤੀ ਮਤਲਬ ਹਨੇਰਾ ਲੱਗਣ ਲੱਗਦਾ ਹੈ। ਮੰਮੀ ਲੱਗੇ ਸੀ ਅੱਗ ਬਾਲਣ, ਕਿਉਂਕਿ ਦੇਣੀ ਸੀ ਧੂਫ, ਜਿਵੇਂ ਸ਼ਾਮ ਨੂੰ ਜੋਤ ਲਾਉਂਦੇ ਹੁੰਦੇ ਹਾਂ, ਫਿਰ ਧੂਫ ਦੇ ਦਿੰਦੇ ਹੁੰਦੇ ਹਾਂ ਸ਼ਾਮ ਨੂੰ। ਇਸੇ ਕਰਕੇ ਕੁਛ ਇਹ ਹੋ ਜਾਂਦਾ ਜੀ ਵੀ ਪਸ਼ੂ ਨੂੰ ਧੂਣਾ ਕਰਨਾ ਸੀਗਾ, ਬਸ ਮੈਂ ਉਹਨਾਂ ਨੂੰ ਧੂਣਾ ਕਰਨ ਲੱਗੀ ਸੀ, ਉਹਦੇ ਪਾਪਾ ਲੱਗੇ ਹੋਏ ਸੀ ਕੱਖ ਪਾਉਣ ਉਹਨਾਂ ਨੂੰ। ਮੰਮੀ ਕਹਿੰਦੇ ਸੀ, ਕਹਿੰਦੇ ਵੀ ਚੱਲ ਮੈਂ ਅੱਗ ਬਾਲ ਦੇਵਾਂ ਵੀ ਫਿਰ ਧੂਫ ਦੇ ਦਿਓ। ਆਪਦੀਆਂ ਆਪਦੀਆਂ ਡਿਊਟੀਆਂ 'ਤੇ ਸੀ। ਫੁਲਕੇ ਹਜੇ ਬਣਾਉਣੇ ਸੀਗੇ ਮੈਂ, ਕਿਉਂਕਿ ਜਿਵੇਂ ਦਾਲ ਵਗੈਰਾ ਦਾ ਕਰ ਲਿਆ ਸੀਗਾ, ਆਟਾ ਗੁੰਨ ਕੇ ਰੱਖ ਲਿਆ ਸੀ। ਸਾਰੇ ਕੰਮ ਜਿਹੜੇ ਮੇਰੇ ਕਰਨ ਵਾਲੇ ਸੀ ਕਿਚਨ ਦੇ ਉਹ ਕਰ ਲਏ ਸੀ ਮੈਂ। ਮੈਨੂੰ ਇਹ ਸੀ, ਮੈਂ ਕਿਹਾ ਚਲ ਫੁਲਕੇ ਬਣਾਉਣੇ ਨੇ ਵੀ ਉਹ ਪਰ ਬਾਅਦ ਵਿੱਚ ਬਣਾਉਂਦੇ ਹਾਂ, ਵੀ ਜਦੇ ਨਾਲੇ ਦੀ ਨਾਲ ਸਾਰੇ ਖਾ ਲੈਣਗੇ। ਬਾਹਰ ਅੱਜ ਚੁੱਲ੍ਹੇ 'ਤੇ ਬਣਾਏ ਨਹੀਂ ਸੀ, ਬਸ ਜੇ ਅਗਰ ਚੁੱਲ੍ਹੇ 'ਤੇ ਬਣਾਉਂਦੇ ਨਾ ਫਿਰ ਥੋੜ੍ਹਾ ਜਲਦੀ ਬਣਾ ਲੈਂਦੇ ਨੇ, ਜੇ ਅੰਦਰ ਗੈਸ 'ਤੇ ਬਣਾਉਣੇ ਨੇ ਫਿਰ ਥੋੜ੍ਹਾ ਜਿਹਾ ਹੋ ਜਾਂਦਾ। ਬਸ ਮੈਂ ਹੁਣ ਇਹਦੇ ਵਿੱਚ ਲੱਗੀ ਸੀ, ਕਿਉਂਕਿ ਮੰਮੀ ਨੇ ਹਜੇ ਅੱਗ ਨਾ ਹੁਣ ਬਾਲ ਕੇ ਹੀ ਹਟੇ ਸੀ, ਉਹਦੇ ਕਰਕੇ ਅੱਗ ਹੋਈ ਨਹੀਂ ਸੀ ਹੋਈ ਧੂਣਾ ਕਰਨ ਨੂੰ। ਮੈਂ ਲੱਗੀ ਸੀ, ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਉਹ ਕਰਦਾ ਵੀ ਥੋੜ੍ਹੇ ਜਿਹੇ ਲਿਫਾਫੇ ਜਿਹੇ ਦੇ ਨਾਲ ਹੈ ਨਾ, ਵੀ ਉਹਦੇ ਨਾਲ ਅੱਗ ਬਾਲ ਲੈਂਦੀ ਹਾਂ, ਵੀ ਛੇਤੀ ਧੂੰਆਂ ਹੋ ਜਾਊਗਾ, ਫਿਰ ਉਹਨਾਂ ਦੇ ਕੋਲ ਪੱਖੇ ਨਾਲ ਕਰਕੇ ਛੇਤੀ ਉਹ ਕਰ ਦਾਂਗੇ, ਕਿਉਂਕਿ ਇਹ ਵੇਲੇ ਜੀ ਮੱਛਰ ਨੇ ਬਹੁਤ ਤੜਫਾਈਆਂ ਪਈਆਂ ਹੁੰਦੀਆਂ ਨੇ, ਬਹੁਤ ਐਂ ਹੋ ਜਾਂਦਾ ਹੈ ਨਾ ਵੀ ਬਹੁਤ ਔਖਾ ਇਹ ਵੀ। ਧੂਣਾ ਕਰਦੇ ਕਰਾਉਂਦੇ ਪਤਾ ਨਹੀਂ ਕੀ ਇੰਨਾ ਡਿਸਕਸ਼ਨ ਚੱਲ ਪਿਆ ਸੀਗਾ ਹੈ ਨਾ, ਕਿਹੜੀ ਗੱਲ 'ਤੇ ਇੰਨਾ ਡਿਸਕਸ ਹੋ ਰਿਹਾ ਸੀਗਾ ਵੀ ਜਿਹੜਾ ਤਿੰਨਾਂ ਜਣਿਆਂ ਨੂੰ ਮੱਛਰ ਵੀ ਨਹੀਂ ਦਿਖਦਾ ਸੀਗਾ ਹੈ ਨਾ, ਵੀ ਐਡੀ ਕਿਹੜੀ ਕੋਈ ਜ਼ਰੂਰੀ ਗੱਲ ਸੀ। ਹੁਣ ਮੈਨੂੰ ਐਕਚੁਅਲੀ ਦਿਮਾਗ 'ਚ ਵੀ ਨਹੀਂ ਹੈਗਾ, ਪਰ ਮੈਨੂੰ ਵੀਡੀਓ 'ਚ ਦੇਖ ਕੇ ਹਾਸਾ ਆਉਂਦਾ ਸੀਗਾ ਹੈ ਨਾ ਵੀ ਕਿਵੇਂ ਮੱਛਰ 'ਚ ਤਿੰਨੇ ਜਣੇ ਕਿਸੇ ਸਪੈਸ਼ਲ ਗੱਲ 'ਤੇ ਹੀ ਹੈ ਨਾ ਲੱਗੇ ਹੋਏ ਆ। ਫਿਰ ਅੰਦਰ ਆਈ, ਫੁਲਕੇ ਬਣਾਉਣ ਲੱਗੀ। ਇੰਨੀ ਗਰਮੀ ਸੀ, ਇੰਨੀ ਜ਼ਿਆਦਾ ਆਉਂਦੀ ਸੀ ਨਾ ਵੀ ਬਹੁਤ ਐਂ ਹੋਇਆ ਪਿਆ ਸੀ। ਉੱਧਰ ਫਤਿਹ ਜਿਵੇਂ ਕੱਲ੍ਹ ਸ਼ਾਹੀ ਪਨੀਰ ਬਣਾਇਆ ਸੀ, ਉਹਦੀ ਕੱਲ੍ਹ ਵੀ ਇਹੀ ਸੀ ਫਰਮਾਇਸ਼, ਮੰਮਾ ਮੈਨੂੰ ਨਾ ਵੀ ਉਹ ਬਣਾ ਦਿਓ ਤੰਦੂਰੀ ਰੋਟੀ, ਪਰ ਕੱਲ੍ਹ ਉਹਦੀ ਮਿਸ ਹੋ ਗਈ ਸੀ। ਅੱਜ ਫੇਰ ਕਹਿੰਦਾ ਮੰਮਾ ਦਾਲ ਦੇ ਨਾਲ ਤੰਦੂਰੀ ਰੋਟੀ ਬਣਾ ਦਿਓ। ਬਸ ਜੀ ਇਹਦਾ ਇਹੀ ਹੁੰਦਾ। ਮੈਨੂੰ ਕਹਿੰਦਾ, ਮੈਂ ਕਿਹਾ ਪੁੱਤ ਗਰਮੀ ਬਹੁਤ ਆ ਹੈ ਨਾ। ਕੁਛ ਜੀ ਮੈਂ ਇਹ ਤਾਂ ਅਵੋਇਡ ਕਰ ਦਿੰਦੀ ਹਾਂ ਥੋੜ੍ਹਾ ਜਿਹਾ ਹੈ ਨਾ, ਵੀ ਇਹ ਨਾ ਤਵੇ 'ਤੇ ਪਾ ਕੇ ਫਿਰ ਮੈਨੂੰ ਸੇਕਣੀ ਡਾਇਰੈਕਟਲੀ ਪੈਂਦੀ ਆ ਹੈ ਨਾ, ਤਾਂ ਕਰਕੇ ਫਿਰ ਮੈਂ ਨਾ ਥੋੜ੍ਹਾ ਜਿਹਾ ਘੱਟ ਬਣਾ ਕੇ ਦੇ ਕੇ ਰਾਜੀ ਹਾਂ ਇਹਨੂੰ। ਮੈਨੂੰ ਇਹ ਹੋ ਜਾਂਦਾ ਵੀ ਫਤਿਹ ਮੈਨੂੰ ਖੁਦ ਨੂੰ ਵਧੀਆ ਨਹੀਂ ਲੱਗਦਾ ਹੈ ਨਾ, ਵੀ ਵੈਸੇ ਮੈਂ ਰੋਟੀ ਬਣਾਉਂਦੀ ਹਾਂ, ਮੈਂ ਉੱਪਰ ਤਵੇ 'ਤੇ ਸੇਕਦੀ ਹਾਂ ਹੈ ਨਾ, ਮੈਂ ਨਹੀਂ ਵੀ ਉਹਦੇ 'ਤੇ ਅੱਗ 'ਤੇ ਨਹੀਂ ਸੇਕਦੀ ਹੈਗੀ ਸਿੱਧਾ, ਇਸੇ ਕਰਕੇ ਫਿਰ ਇਹ ਸੀਗਾ। ਪਰ ਹੁਣ ਜਦੋਂ ਇਹ ਪਿਆ ਸੀ, ਮੈਂ ਕਿਹਾ ਚੱਲ ਕੋਈ ਨਾ ਵੀ ਬਣਾ ਦਿੰਦੀ ਹਾਂ ਇਹਨੂੰ। ਮੈਂ ਕਹਿੰਦੀ ਵੀ ਤੁਸੀਂ ਯਕੀਨ ਨਹੀਂ ਕਰਨਾ, ਚਾਹੇ ਡੇਲੀ ਤੰਦੂਰੀ ਰੋਟੀਆਂ ਦਿਓ ਹੈ ਨਾ, ਮੈਨੂੰ ਕਹਿੰਦਾ, ਮੈਂ ਕਿਹਾ ਮੇਰੇ ਮੂੰਹ 'ਤੇ ਨਾ ਮਾਰਦੀ ਹੱਥ, ਤਾਂ ਕਰਕੇ ਲੱਗਿਆ ਸੀ। ਕਹਿੰਦਾ ਮੰਮਾ ਉਹ ਗਰਮੀ ਬਹੁਤ, ਕਹਿੰਦਾ ਪੱਖਾ ਲਾ। ਮੈਂ ਕਿਹਾ ਪੁੱਤ ਜੇ ਪੱਖਾ ਲਾ ਵੀ ਲਿਆ ਨਾ ਵੀ ਫਿਰ ਮੈਨੂੰ ਗੈਸ ਦਾ ਸੇਕ ਨਹੀਂ ਪੈਣਾ ਹੈਗਾ ਇਹਨੂੰ, ਵੀ ਫੁੱਲ ਰੋਟੀ ਨੂੰ ਉਨਾ ਜ਼ਿਆਦਾ ਟਾਈਮ ਲੱਗੂਗਾ। ਬਸ ਜੀ ਇਹਦੇ ਕਰਕੇ ਦੇਖੋ ਤੁਸੀਂ ਮਾਂ ਦੀ ਸੇਵਾ ਹੋ ਰਹੀ ਹੈ ਨਾ, ਪਰ ਆਪਦੇ ਫੁਲਕੇ ਬਣਨ ਤੱਕ, ਜਦੋਂ ਆਪਦੇ ਫੁਲਕਾ ਬਣ ਗਿਆ ਨਾ, ਲੈ ਕੇ ਅਸੀਂ ਤਿੱਤਰ ਹੋਣਾ, ਫਿਰ ਪਈ ਮਾਂ ਨੂੰ ਲੱਗੇ ਗਰਮੀ ਲੱਗੇ ਚਾਹੇ ਜੋ ਮਰਜ਼ੀ ਚਾਹੇ ਉਹ ਕਰੇ। ਬਸ ਜੀ ਹੁਣ ਆਪਾਂ ਕਰਦੇ ਹਾਂ ਬਲੌਗ the and. Okay bye, ਠੀਕ ਹੈ।